ਆਪਾਂ ਆਪਣੀਆਂ ਹੀਫਰਾਂ ਨੇ ਜਿਹੜੀਆਂ ਤੇ ਨਾਲੇ ਕਾਫ ਬੱਚੇ ਨੇਗੇ, ਇਹਨਾਂ ਦਾ ਵਜਨ ਕਰਾਂਗੇ ਵੀ। ਤੇ ਜਿੱਦਾਂ ਭਰਾ ਕਹਿ ਰਹੇ ਸੀ ਵੀ ਵਾਲ ਝੜ ਰਹੇ ਨੇ, ਵਜਨ ਹੈਗਾ ਇੱਕ ਸੌ ਇਕਤਾਲੀ ਨੰਬਰ ਕਾਫ ਆ ਭਰਾਵੋ, ਜਿਹਦੀਆਂ ਆਪਾਂ ਅਕਸਰ ਬਹੁਤ ਵੀਡੀਓ ਪਾਈਆਂ ਨੇ। ਵੀ ਦੇਖ ਸਕਦੇ ਹੋ ਕਿ ਪੱਠਿਆਂ ਦੇ ਵਿੱਚ ਕਿਤੇ ਵੀ ਮਿੰਦਰ ਨਹੀਂ ਹੈਗਾ। ਉਹ ਇਹਦਾ ਹੈਗਾ ਚਾਰ ਸੌ ਚਾਰ। ਹੁਣ ਜੇ ਆਪਾਂ ਇਹਨਾਂ ਦੀ ਨਾ ਡਾਈਟ ਦੀ ਗੱਲ ਕਰੀਏ, ਦੋ, ਤਿੰਨ ਤੇ ਚਾਰ ਭਰਾਵੋ, ਪੰਜ ਤੇ ਇੱਥੇ ਤੱਕ ਕਿ ਵੀਰੋ ਇਹਨਾਂ ਨੂੰ ਸਾਇਲਜ ਪੈ ਰਿਹਾ ਹੈਗਾ ਆਪਣਾ। ਜਿਹੜੀਆਂ ਵੱਡੀਆਂ ਨੇ ਇਹ, ਆਪਾਂ ਇਹਨਾਂ ਨੂੰ ਚੌਦਾਂ ਪੰਦਰਾਂ ਕਿਲੋ ਦੇ। ਕੀ ਦੇਖੋ ਵੀਰੋ, ਆਪਾਂ ਕਾਰਗਿਲ ਪਾ ਰਹੇ ਹਾਂਗੇ ਆਪਣਾ, ਤੁਸੀਂ ਸਾਹਮਣੇ ਦੇਖ ਸਕਦੇ ਹੋਗੇ ਰਿਜ਼ਲਟ ਕਿੱਦਾਂ ਵੀ ਤਿੰਨ ਕੁਆਂਟਲ ਦਾ ਨਾ ਹੋ ਜੇ ਆ ਆਪਣੀਆਂ ਹੀਫਰਾਂ। ਤੇ ਵੀਰੋ, ਅੱਜ ਆਪਾਂ ਆਪਣੀਆਂ ਹੀਫਰਾਂ ਨੇ ਜਿਹੜੀਆਂ ਤੇ ਨਾਲੇ ਕਾਫ ਬੱਚੇ ਨੇਗੇ, ਇਹਨਾਂ ਦਾ ਵਜਨ ਕਰਾਂਗੇ ਵੀ ਕਿੰਨਾ ਕੁ ਵਜਨ ਆਇਆਗਾ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋਗੇ ਸਪੈਸ਼ਲਿਸਟ ਕਾਰਗਿਲ ਤੋਂ ਸਪੈਸ਼ਲ ਨੇਗੇ, ਨਿਊਟ੍ਰੀਸ਼ਨ ਬਾਰੇ ਸਾਰਾ ਐਨ ਗਾਈਡਨੈਸ ਕਰਦੇ ਨੇਗੇ। ਅੱਜ ਇਹ ਵਜਨ ਦੇਖਣਗੇ ਡਾਕਟਰ ਸਾਹਿਬ। ਪਹਿਲਾਂ ਵਜਨ ਦੇਖ ਕੇ ਇਹ ਮਤਲਬ ਦੇਖਣਗੇ ਵੀ ਇੱਥੇ ਆਪਾਂ ਨੂੰ ਕੀ ਰਿਕੁਆਇਰਮੈਂਟ ਹੈਗੀ, ਕਿਹੜਾ ਨਿਊਟ੍ਰੀਸ਼ਨ ਸ਼ੁਰੂ ਕਰਨਾ, ਕਿਵੇਂ ਫੀਡ ਦੇਣੀ ਹੈਗੀ, ਤੇ ਬਾਅਦ ਦੇ ਵਿੱਚ ਸਾਰੀ ਡਾਈਟ ਬਣਾ ਕੇ ਜਾਣੇ। ਚੱਲੇ ਲਾਡੀ ਹੁਣ ਫਾਰਮ ਦੇ ਵਿੱਚ, ਇਧਰੋਂ ਸ਼ੁਰੂ ਕਰਾਂਗੇ ਆਪਾਂ। ਲਾਡੀ ਆ ਉਰੋਂ ਆ ਜਾ ਸੰਤਾਲੀ ਨੰਬਰ ਤੋਂ ਫਿਰ ਹਨਾ, ਇਧਰੋਂ ਹੀ ਚੱਲੂਗਾ ਕੰਮ। ਤੇ ਭਰਾਵੋ, ਪਹਿਲਾਂ ਆਪਾਂ ਸੰਤਾਲੀ ਨੰਬਰ ਆ, ਇਹ ਸਪਾਈਕ ਦਾ ਕਾਫ ਹੈਗਾ, ਇਹਦੀ ਮਦਰ ਹੈਗੀ ਹੈਗੀ ਜੂਨੀਅਰ। ਤੇ ਇਹਦਾ ਆਪਾਂ ਵਜਨ ਕਰਾਂਗੇ ਵੀ ਕਿੰਨਾ ਵਜਨ ਆਉਂਦਾ ਹੈਗਾ। ਬਾਕੀ ਭਰਾਵੋ, ਦੇਖੋ ਤੁਸੀਂ ਸਾਰੀਆਂ ਹੀਫਰਾਂ ਤੇ ਕਾਫ ਬੱਚੇ ਅੱਜ ਆਪਾਂ ਨਮਾਏ ਨੇਗੇ। ਬਾਕੀ ਕਮੈਂਟ ਜ਼ਰੂਰ ਕਰਿਓ ਭਰਾਵੋ ਵੀ ਕਿੱਦਾਂ ਦੀ ਗਰੋਥ ਲੱਗੀ ਤੁਹਾਨੂੰ, ਤੇ ਬਾਕੀ ਸ਼ਾਈਨਿੰਗ ਵਗੈਰਾ ਵੀ ਦੱਸਿਓ। ਤੇ ਜਿੱਦਾਂ ਭਰਾ ਕਹਿ ਰਹੇ ਸੀ ਵੀ ਵਾਲ ਝੜ ਰਹੇ ਨੇਗੇ, ਤੇ ਭਰਾਵੋ ਇਹ ਮੌਸਮ ਦੇ ਅਕੋਰਡਿੰਗ ਹੁੰਦਾਗਾ। ਤੇ ਆਪਣੇ ਵੀ ਤੁਸੀਂ ਦੇਖ ਸਕਦੇ ਹੋਗੇ ਸਾਰੇ ਕਾਫ ਬੱਚਿਆਂ ਦੇ ਜਿਹੜੇ ਵਾਲ ਨੇਗੇ ਲਹਿ ਚੁੱਕੇ ਨੇਗੇ, ਕੋਈ ਡਰਨ ਦੀ ਲੋੜ ਨਹੀਂ ਹੈਗੀ।
ਪਾਉਂਡਸ ਦੇ ਵਿੱਚ ਆ, ਮੈਨੂੰ ਤੂੰ ਦੱਸੀ ਜ਼ਰੂਰ, ਮੈਂ ਦੋ ਪੁਆਇੰਟ ਦੋ ਨਾਲ ਡਿਵਾਈਡ ਕਰਾਂ।
ਤੇ ਭਰਾਵੋ, ਅੱਜ ਡਾਕਟਰ ਸਾਹਿਬ ਥੋੜਾ ਆਪਣਾ ਅਲੱਗ ਮੈਥਡ ਨਾਲ ਕੈਲਕੂਲੇਸ਼ਨ ਕਰਕੇ ਦੱਸਣਗੇ ਇਹ ਪ੍ਰੋਪਰ। ਇਹਦਾ ਵਜਨ ਹੈਗਾ ਇੱਕ ਸੌ ਇਕਤਾਲੀ। ਆਹ ਦੇਖੋ ਤੁਸੀਂ ਕਾਫ ਐਨ ਪੂਰਾ। ਡਾਕਟਰ ਸਾਹਿਬ, ਕਿਵੇਂ ਆ ਸ਼ੇਪ ਵਗੈਰਾ ਇਹਦੀ ਮਤਲਬ?
ਸਰ, ਫਰੇਮ ਡਿਵੈਲਪ ਹੁੰਦਾ ਪਿਆ ਵਾ, ਐਨੀਮਲ ਲੀਨ ਬਾਡੀ ਦੇ ਵਿੱਚ ਹੈਗਾ ਵਾ। ਆਪਾਂ ਨੂੰ ਜ਼ਿਆਦਾ ਫੈਟੀ ਨਹੀਂ ਕਰਨਾ, ਆਪਾਂ ਨੂੰ ਲੀਨ ਰੱਖਣਾ ਐਨੀਮਲ।
ਵੀ ਬਣ ਕੇ ਪੂਰਾ ਲੀਨ ਆ ਗਿਆ, ਐਨ ਪੂਰਾ ਪਰਫੈਕਟ ਹੈਗਾ। ਡਾਕਟਰ ਸਾਹਿਬ, ਤੁਸੀਂ ਇੱਕ ਮਾਈਕ ਲਾ ਲਓ, ਥੋੜੀ ਆਵਾਜ਼ ਕਲੀਅਰ ਆ ਜਾਊਗੀ। ਇਹਦੇ ਵਿੱਚੋਂ ਮਾਈਕ ਕੱਢ ਕੇ ਨਾ ਮਾੜਾ ਮਾਈਕ ਲਾ ਲਓ, ਥੋੜਾ ਇੱਕ ਪ੍ਰੈਸ ਕਰ ਲਿਓ ਬਟਨ ਥੋੜਾ ਜਿਹਾ, ਤੇ ਥੋੜਾ ਜਿਹਾ ਆਵਾਜ਼ ਉੱਚੀ ਰੱਖਿਓ ਜੀ, ਫਿਰ ਆਪਣੀ ਆਵਾਜ਼ ਵੀ ਆਈ ਜਾਊ ਨਾਲ।
ਇੱਕ ਮਿੰਟ, ਕਿੰਨਾ ਨੰਬਰ ਹੈ ਇਹਦਾ? ਹੈ
ਇੱਕੀ ਨੰਬਰ ਕਾਫ ਆ ਭਰਾਵੋ, ਜਿਹਦੀਆਂ ਆਪਾਂ ਅਕਸਰ ਬਹੁਤ ਵੀਡੀਓ ਪਾਈਆਂ ਨੇਗੀਆਂ, ਤੇ ਵੀਰ ਪੁੱਛ ਵੀ ਰਹੇ ਸੀਗੇ ਕੱਲ ਪਰਸੋਂ ਵੀ ਇੱਕੀ ਦੀ ਕੋਈ ਕਾਫ ਦੀ ਵੀਡੀਓ ਨਹੀਂ ਪਾਈ ਹੈਗੀ ਤੁਸੀਂ।
ਦੋ ਸੌ ਦਸ ਕਿਲੋ ਦਾ ਹੈ।
ਤੇ ਭਰਾਵੋ, ਜਿਹੜਾ ਤੁਸੀਂ ਕਹਿਣਾ ਨਾ ਇੱਕੀ ਨੰਬਰ ਕਾਫ ਦੀ ਵੀ ਵੀਡੀਓ ਨਹੀਂ ਪਾਈ, ਦੋ ਕੁਆਂਟਲ ਦਸ ਕਿਲੋ ਵਜਨ ਹੈ ਇਹਦਾ।
ਇਹਦਾ ਟੈਗ ਦਾ ਕੀ ਹੈਗਾ?
ਇਹਦਾ ਟੈਗ ਨਾ ਕੰਨ ਚੋਂ ਨਿਕਲ ਗਿਆ ਸੀ, ਥੋੜਾ ਪ੍ਰੋਬਲਮ ਜੀ ਆ ਗਈ ਸੀਗੀ।
ਅੰਦਾਜ਼ਾ ਕੋਈ ਵੀ ਨੰਬਰ।
ਟੈਗ ਉਹ ਪਿਆਗਾ, ਕੋਈ ਗੱਲ ਨਹੀਂ, ਆਪਾਂ ਨੂੰ ਵਜਨ ਦੱਸ ਦਿਓ ਤੁਸੀਂ। ਇਹਦੇ ਕੱਲੀ ਦੇ ਨਹੀਂ ਹੈਗਾ ਟੈਗ।
ਇਹਦਾ weight ਹੈਗਾ ਦੋ ਸੌ ਪੰਜ ਕੇਜੀ।
ਦੋ ਸੌ ਪੰਜ ਤੇ ਇਹਦਾ ਭਰਾਵੋ ਹੈਗਾ ਦੋ ਸੌ ਪੰਜ ਤੇ ਇੱਕੀ ਨੰਬਰ ਕਾਫ ਆ ਜਿਹੜਾ ਇਹਦਾ ਹੋ ਗਿਆ ਲਾਡੀ, ਇਹਦਾ ਦੋ ਸੌ ਦਸ।
ਉੱਨੀ ਨੰਬਰ ਦਾ ਹੋ ਗਿਆ, ਉੱਨੀ ਨੰਬਰ ਹੋ ਗਿਆ।
ਨਹੀਂ, ਉੱਨੀ ਨੰਬਰ। ਡਾਕਟਰ ਸਾਹਿਬ, ਕਿਵੇਂ ਲੱਗ ਰਿਹਾ ਤੁਹਾਨੂੰ ਇਹਨਾਂ ਦਾ ਵਜਨ, ਗਰੋਥ ਵਗੈਰਾ ਸਾਰਾ ਕੁਝ?
ਸਰ, ਐਵਰੇਜ ਇਹਨਾਂ ਦਾ ਬਾਡੀ weight ਜਿਹੜਾ ਹੈਗਾ ਬਿਲਕੁਲ ਛੇ ਤੋਂ ਸੱਤ ਮਹੀਨੇ ਦੇ ਸਟੈਂਡਰਡ ਦੇ ਵਿੱਚ ਆ। ਸੱਤ ਮਹੀਨੇ ਦਾ ਆਪਣਾ ਕੈਪ ਆ ਤੇ ਆਲਮੋਸਟ ਤੀਹ ਕੇਜੀ weight ਉਹ ਪਰ ਮੰਥ ਗੇਨ ਕਰਦਾ ਪਿਆ। ਲਗਭਗ ਸਾਢੇ ਅੱਠ ਸੌ ਤੋਂ ਲੈ ਕੇ ਇੱਕ ਕਿਲੋ ਤੱਕ ਬਾਡੀ weight ਦਾ ਗਰੋਥ ਆ ਰਿਹਾ ਹੈ। ਸਤਾਰਾਂ ਨੰਬਰ ਦਾ ਦੋ ਸੌ ਸੱਤਰ ਕਿਲੋ ਵਜਨ ਹੈ ਜੀ।
ਤੇ ਵੀਰੋ, ਆ ਜਿਹੜੀ ਜਾ ਰਹੀ ਹੈ ਸਤਾਰਾਂ ਨੰਬਰ, ਦੋ ਕੁਆਂਟਲ ਸੱਤਰ ਕਿਲੋ ਵਜਨ ਹੈ ਇਹਦਾ।
ਯਾਰ, ਉੱਨੀ ਨੰਬਰ ਦਾ ਪਹਿਲਾਂ ਬਾਡੀ weight ਨਹੀਂ ਹੋਇਆ?
ਨਹੀਂ, ਉੱਨੀ ਨੰਬਰ ਦਾ ਨਹੀਂ ਹੋਇਆ ਜੀ। ਉਹ ਨਾ ਸੇਮ ਸੇਮ ਲੱਗਦੀਆਂ ਨੇ ਹੈਗੀਆਂ ਦੋਨੋਂ। ਤੇ ਦੋ ਕੁਆਂਟਲ ਸੱਤਰ ਕਿਲੋ ਤੇ ਭਰਾਵੋ ਤੁਸੀਂ ਲਾ ਲਓ ਵੀ ਸੱਤਰ ਅੱਸੀ ਕਿਲੋ ਹੋਰ ਆਪਾਂ ਨੇ ਖਿੱਚਣਾ, ਤਿੰਨ ਕੁ ਮਹੀਨਿਆਂ 'ਚ ਲੈ ਲਾਂਗੇ ਇਹਦਾ ਵਜਨ। ਤੇ ਜਿਹੜੀ ਹੁਣ ਸਰਦੀ ਆਊਗੀ ਫਿਰ ਇਹਨਾਂ ਦੀ ਏ ਆਈ ਹੋ ਜਾਣੀ ਹੈਗੀ ਤਕਰੀਬਨ।
ਉੱਨੀ ਨੰਬਰ ਦਾ ਆ ਗਿਆ ਜੀ ਦੋ ਸੌ ਚੌਂਤੀ ਕਿਲੋ ਵਜਨ।
ਤੇ ਭਰਾਵੋ, ਉੱਨੀ ਨੰਬਰ ਹੈਗੀ ਆ ਜਿਹੜੀ ਆਪਣੀ, ਇਹ ਦੋ ਕੁਆਂਟਲ ਚੌਂਤੀ ਕਿਲੋ ਜਿਹੜਾ ਇਹਦਾ ਵਜਨ ਆਇਆ ਹੈਗਾ। ਤੇ ਅੱਗੇ ਵੀਰੋ ਹੈਗੀ ਆ ਸੋਲਾਂ ਨੰਬਰ ਤੇ ਇਹਦਾ ਦੋ ਸੌ ਅਠਾਹਠ ਕਿਲੋ ਵਜਨ ਆ ਭਰਾਵੋ ਸੋਲਾਂ ਨੰਬਰ ਦਾ। ਡਾਕਟਰ ਸਾਹਿਬ, ਚਮਕ ਕਿਵੇਂ ਲੱਗ ਰਹੀ ਹੈ, ਤੁਸੀਂ ਮੈਨੂੰ ਇਹ ਦੱਸੋ।
ਸ਼ਾਈਨ ਵਾਈਜ਼ ਐਨੀਮਲ ਬਹੁਤ ਵਧੀਆ ਹੈਗਾ। ਪ੍ਰੋਪਰ ਡਾਈਟ ਦੇ ਉੱਤੇ ਕੰਮ ਕੀਤਾ ਗਿਆ। ਕਿਸੇ ਵੀ ਆਪਾਂ ਇਸ ਟਾਈਮ ਤੱਕ ਹਜੇ ਤੱਕ ਮਿਨਰਲ ਸਪਲੀਮੈਂਟ ਕੁਝ ਨਹੀਂ ਯੂਜ਼ ਕੀਤਾ।
ਹਾਂ, ਇਹੀ ਮੈਂ ਗੱਲ ਕਰਨੀ ਸੀ ਹੁਣ। ਜਿਵੇਂ ਕਈ ਕਹਿ ਦਿੰਦੇ ਨੇ, ਜਿਵੇਂ ਕਮੈਂਟ ਵੀ ਆਏ ਸੀ ਵੀ ਆਪਾਂ ਮਿਨਰਲ ਦੇਣਾ, ਤੇ ਆਪਾਂ ਸਿਰਫ ਆਪਣੀ ਭਰਾਵੋ ਕਾਰਗਿਲ ਦੀ ਜਿਹੜੀ ਫੀਡ ਹੈਗੀ, ਜਿਵੇਂ ਡਾਕਟਰ ਸਾਹਿਬ ਨੇ ਦੱਸੀ ਹੋਈ ਆ, ਡੋਜ਼ ਦੇ ਰਹੇ ਹਾਂਗੇ। ਕਿਸੇ ਨੂੰ ਵੀ ਕੋਈ ਮਿਨਰਲ ਨਹੀਂ ਦੇ ਰਹੇ ਹੈਗੇ। ਤੁਸੀਂ ਮਤਲਬ ਇੱਧਰ ਵੀ ਦੇਖ ਸਕਦੇ ਹੋ ਕਿ ਪੱਠਿਆਂ ਦੇ ਵਿੱਚ ਕਿਤੇ ਵੀ ਮਿਨਰਲ ਨਹੀਂ ਹੈਗਾ ਇਹਨਾਂ ਦਾ। ਤੇ ਜੇ ਤੁਸੀਂ ਫੀਡ ਦਵੋਗੇ ਨਾ ਤਾਂ ਐਕਸਟਰਾ ਆਪਾਂ ਨੂੰ ਮਿਨਰਲ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਇਹਨਾਂ ਨੂੰ।
ਪ੍ਰੋਪਰ ਡਾਈਟ ਦੇ ਉੱਤੇ ਜੇ ਆਪਾਂ ਕੰਮ ਕਰਾਂਗੇ, ਪ੍ਰੋਪਰ ਡਾਈਟ, ਕਿਸੇ ਵੀ ਚੀਜ਼ ਦਾ ਕੋਰਿਲੇਸ਼ਨ ਹੈਗਾ ਉਹਦੀ ਡਾਈਟ ਦੇ ਨਾਲ। ਫੀਡ ਵੀ ਉੱਥੇ ਹੀ ਸਪੋਰਟ ਕਰੇਗੀ ਜੇ ਤੁਸੀਂ ਉੱਥੇ ਡਾਈਟ ਨੂੰ ਫੋਲੋ ਕਰੋਗੇ।
ਤੇ ਹੁਣ ਭਰਾਵੋ ਆਪਾਂ ਕਰਾਂਗੇ ਚੌਦਾਂ ਨੰਬਰ ਦਾ। ਇਹ ਹੈਗਾ ਜੀ ਪਾਈਪਰ। ਤੇ ਨਾਲੇ ਭਰਾਵੋ ਇਹ ਜਿਹੜੀ ਚੌਦਾਂ ਨੰਬਰ ਆਪਣੀ, ਇਹ ਪ੍ਰੈਗਨੈਂਟ ਹੈਗੀ ਸੈਕਟ ਸਿਮਨ ਦੇ ਨਾਲ।
ਇੱਕ ਸੌ ਤੇਤੀ ਕਿਲੋ ਦੀ।
ਤਿੰਨ ਸੌ ਤੇਤੀ ਕਿਲੋ ਵਜਨ ਆ ਭਰਾਵੋ ਚੌਦਾਂ ਨੰਬਰ ਦਾ। ਸੰਭੂ, ਉਧਰ ਨਿਬੇੜ ਤਾਂ ਕੰਮ ਆਹ ਨਾ ਬੰਨ ਲਓ ਹੁਣ ਦੁਬਾਰਾ ਆਪਣੀਆਂ। ਹਾਂ ਹਾਂ ਬੰਨਣੂਗਾ ਫਿਰ ਵਜਨ ਨਹੀਂ ਨਾ ਹੁੰਦਾ ਸੀਗਾ ਇਹਨਾਂ ਨੂੰ, ਹੁਣ ਬੰਨ ਲਓ। ਔਰ ਤੇ ਵੀਰੋ ਇਹ ਹੈਗੀ ਤਿੰਨ ਸੌ ਇਕਾਹਠ ਕਿਲੋ ਵਜਨ ਹੈ ਇਹਦਾ।
ਤਿੰਨ ਸੌ ਇਕਾਹਠ ਕਿਲੋ ਦੀ ਹੈ ਜੀ।
ਤੇ ਹੁਣ ਆਪਾਂ ਟੈਗ ਨੰਬਰ ਨੌਂ ਦਾ ਕਰਾਂਗੇ ਵਜਨ। ਤੇ ਭਰਾਵੋ ਨੌਂ ਨੰਬਰ ਦਾ ਜਿਹੜਾ ਵਜਨ ਆ ਗਿਆ ਤਿੰਨ ਸੌ ਸਤਾਨਵੇਂ। ਇੱਕ ਰਹਿ ਗਈ।
ਆ ਰੱਸੀ।
ਇਹਦਾ ਚਾਰ ਸੌ ਚਾਰ ਕੁਇੰਟਲ ਵਜਨ ਆ ਜੀ, ਚਾਰ ਸੌ ਚਾਰ।
ਤੇ ਭਰਾਵੋ, ਇਹਦਾ ਹੈਗਾ ਚਾਰ ਸੌ ਚਾਰ, ਜਿਹੜੀ ਪੰਜ ਨੰਬਰ ਆ ਗਈ। ਤੇ ਬਾਕੀ ਵੀਰੋ, ਸਾਰੇ ਬੱਚਿਆਂ ਦਾ ਆਪਾਂ ਵਜਨ ਕਰ ਲਿਆ। ਤੇ ਵੀਰੋ, ਡਾਕਟਰ ਸਾਹਿਬ ਨੇ ਕੈਲਕੂਲੇਸ਼ਨ ਜੀ ਕਰ ਰਹੇ ਨੇਗੇ ਵੀ ਮਤਲਬ ਜਿਹੜਾ ਵਜਨ ਆਇਆ ਹੈਗਾ, ਵੀ ਐਵਰੇਜ ਕੱਢ ਰਹੇ ਨੇ ਸਾਰਿਆਂ ਦੀ ਵੀ ਕਿੰਨੀ ਆਈ ਹੈਗੀ।
ਰੇਸ਼ਮ ਜੀ, ਤੁਹਾਨੂੰ ਭੇਜ ਦਿੱਤਾ, ਸਾਰਾ ਡਾਟਾ ਸ਼ੇਅਰ ਕਰ ਦਿੱਤਾ ਹੈਗਾ ਜੀ।
ਤੇ ਵੀਰੋ, ਹੁਣ ਜੇ ਆਪਾਂ ਇਹਨਾਂ ਦੀ ਨਾ ਡਾਈਟ ਦੀ ਗੱਲ ਕਰੀਏ ਵੀ ਆਪਾਂ ਇਹਨਾਂ ਨੂੰ ਕੀ ਦੇ ਰਹੇ ਹਾਂਗੇ, ਉਹ ਤੁਹਾਨੂੰ ਆਪਾਂ ਦੱਸ ਦਈਏ। ਤੇ ਭਰਾਵੋ, ਜਿਹੜੀ ਆਪਣੀ ਇਹ ਮਤਲਬ ਹੀ ਕਾਫ ਬੱਚਾ ਗਾ, ਇੱਕ, ਦੋ, ਤਿੰਨ ਤੇ ਚਾਰ ਭਰਾਵੋ, ਪੰਜ ਤੇ ਇੱਥੇ ਤੱਕ, ਇਹਨਾਂ ਨੂੰ ਵੀਰੋ ਆਪਾਂ ਡੈਰੀ ਪ੍ਰੋਟੀਨ ਦੇ ਰਹੇ ਹਾਂਗੇ ਡੇਲੀ ਦਾ ਦੋ ਕਿਲੋ। ਇਹ ਜਿਹੜੇ ਤੁਸੀਂ ਬੱਚੇ ਦੇਖ ਰਹੇ ਹੋਗੇ, ਇਹਨਾਂ ਨੂੰ ਆਪਾਂ ਡੈਰੀ ਪ੍ਰੋਟੀਨ ਦੇ ਰਹੇ ਹਾਂਗੇ। ਤੇ ਭਰਾਵੋ, ਆਪਣੀ ਆਹ ਚੌਦਾਂ ਨੰਬਰ ਤੋਂ ਲੈ ਕੇ ਬਾਕੀ ਜਿਹੜੀਆਂ ਇੱਧਰ ਨੇਗੀਆਂ, ਇਹਨਾਂ ਨੂੰ ਆਪਾਂ ਦੇ ਰਹੇ ਹਾਂਗੇ ਡਰਾਈ ਫੀਡ, ਜਿਹੜੀ ਮਤਲਬ ਹੀਫਰ ਡਰਾਈ ਆਉਂਦੀ ਹੈਗੀ, ਉਹ ਆਪਾਂ ਇਹਨਾਂ ਨੂੰ ਦੋ ਕਿਲੋ ਦੇ ਰਹੇ ਹਾਂਗੇ। ਤੇ ਹੁਣ ਵੀਰ ਕਈ ਪੁੱਛਦੇ ਨੇ ਵੀ ਮਿਨਰਲ ਕਿਹੜਾ ਪਾਈਏ, ਤੇ ਭਰਾਵੋ, ਮਿਨਰਲ ਦੀ ਕੋਈ ਲੋੜ ਨਹੀਂ ਹੈਗੀ, ਦੇਖੋ ਨਾ ਹੀ ਆਪਾਂ ਦੇ ਰਹੇ ਹਾਂਗੇ। ਜਦੋਂ ਆਪਾਂ ਫੀਡ ਸਹੀ ਤਰੀਕੇ ਨਾਲ ਨਹੀਂ ਦਿੰਦੇ ਹੈਗੇ, ਉਦੋਂ ਇਹਨਾਂ ਦੀ ਚਮਕ ਆ ਜਿਹੜੀ ਘਟ ਜਾਂਦੀ ਹੈਗੀ। ਫੀਡ ਦੇ ਵਿੱਚ ਨਾ ਸਾਰਾ ਕੁਝ ਮਤਲਬ ਮਿਨਰਲਸ ਵਗੈਰਾ, ਕੈਲਸ਼ੀਅਮ ਜਾਂ ਜੋ ਵੀ ਹੋਰ ਮਤਲਬ ਹੈਗਾ ਗਾ, ਸਾਰਾ ਕੁਝ ਹੀ ਐਡ ਕੀਤਾ ਹੁੰਦਾ ਹੈਗਾ, ਜੇ ਆਪਾਂ ਜਿੰਨੀ ਡੋਜ਼ ਬਣਦੀ ਹੈ ਜੇ ਸਹੀ ਦਵਾਂਗੇ। ਬਾਕੀ ਤੁਸੀਂ ਭਰਾਵੋ ਆਪ ਦੇਖ ਲਓ ਵੀ ਇਹਨਾਂ ਦੀ ਚਮਕ ਦੇਖ ਲਓ ਤੁਸੀਂ ਤੇ ਬਾਕੀ ਇਹਨਾਂ ਦੀ ਗਰੋਥ ਦੇਖ ਲਓ। ਤੇ ਬਾਕੀ ਵੀਰੋ, ਇਹਨਾਂ ਨੂੰ ਸਾਇਲਜ ਪੈ ਰਿਹਾ ਹੈਗਾ ਆਪਣਾ, ਮਤਲਬ ਡੇਲੀ ਦਾ। ਜਿਹੜੀਆਂ ਵੱਡੀਆਂ ਨੇ ਇਹ, ਆਪਾਂ ਇਹਨਾਂ ਨੂੰ ਚੌਦਾਂ ਪੰਦਰਾਂ ਕਿਲੋ ਦੇ ਦਿੰਦੇ ਹੈਗੇ ਸਾਰੇ ਦਿਨ ਦਾ ਹੀਫਰਾਂ ਨੂੰ, ਵੱਡੀਆਂ ਨੂੰ। ਤੇ ਜਿਹੜੇ ਆਪਣੇ ਛੋਟੇ ਬੱਚੇ ਨੇ ਵੀਰੋ, ਇਹਨਾਂ ਨੂੰ ਆਪਾਂ ਪੰਜ ਸੱਤ ਕਿਲੋ ਇੱਕ ਨੂੰ ਦੇ ਦਿੰਦੇ ਹੈਗੇ ਡੇਲੀ, ਮਤਲਬ ਸਾਰੇ ਦਿਨ ਦਾ ਹੈਗਾ ਜਿਹੜਾ। ਤੇ ਸਭ ਤੋਂ ਵੱਡੀ ਗੱਲ ਆ ਭਰਾਵੋ, ਦੇਖੋ, ਇੱਕ ਤਾਂ ਆਪਣੀਆਂ ਹੀਫਰਾਂ ਦੇ ਜਾਂ ਕਾਫ ਬੱਚਿਆਂ ਦੇ ਚਿੱਚੜ ਨਹੀਂ ਲੱਗਣੇ ਚਾਹੀਦੇ। ਜੇ ਚਿੱਚੜ ਲੱਗੇ ਹੋਣਗੇ, ਫਿਰ ਇਹਨਾਂ ਦੀ ਚਮਕ ਵੀ ਖਤਮ ਹੋਊਗੀ, ਗਰੋਥ ਵੀ ਘਟੂਗੀ, ਬਿਮਾਰ ਹੋਣ ਦਾ ਵੀ ਡਰ ਰਹਿੰਦਾਗਾ। ਤੇ ਚਿੱਚੜਾ ਜਿਹੜਾ ਉਹ ਖੂਨ ਚੂਸੀ ਜਾਂਦਾਗਾ ਤੇ ਗਰੋਥ ਆਟੋਮੈਟਿਕ ਹੀ ਰੁਕ ਜਾਂਦੀ ਹੈਗੀ। ਅਬ ਬਾਕੀ ਕਿਸੇ ਵੀਰ ਦਾ ਕਮੈਂਟ ਵੀ ਆਇਆ ਸੀਗਾ, ਕਹਿੰਦਾ ਵੀ ਕਾਰਗਿਲ ਦੀ ਆਪਾਂ ਫੀਡ ਪਾ ਰਹੇ ਹਾਂਗੇ, ਵੀ ਗਿਆਰਾਂ ਮਹੀਨਿਆਂ ਦੀ ਹੀਫਰ ਆ, ਕਹਿੰਦਾ ਲੱਗਦੀ ਹੈਗੀ ਆ ਪੰਜ ਮਹੀਨਿਆਂ ਦੀ। ਤੇ ਭਰਾਵੋ, ਐਵੇਂ ਦੀ ਕੋਈ ਗੱਲ ਨਹੀਂ ਹੁੰਦੀ। ਜੇ ਕੋਈ ਵੀ ਕਿਸੇ ਵੀ ਕੰਪਨੀ ਦੀ ਤੁਸੀਂ ਫੀਡ ਪਾਓਗੇ ਨਾ, ਕੱਲੀ ਨਾਲ ਕੁਝ ਹੋਰ ਨਹੀਂ ਦਵੋਗੇ ਸਹੀ ਤਰੀਕੇ ਨਾਲ, ਕੱਲੀ ਤੂੜੀ ਸਿੱਟ ਕੇ ਰੱਖੋਗੇ, ਤੇ ਭਰਾਵੋ ਫਿਰ ਗਰੋਥ ਨਹੀਂ ਹੋਣੀ ਹੈਗੀ ਆਪਣੀ। ਤੇ ਉਹ ਕੋਈ ਵੀ ਕੰਪਨੀ ਦੀ ਹੈਗੀ। ਵੈਸੇ ਮੈਂ ਦੇਖੋ ਕਈ ਵੀਰਾਂ ਦੇ ਕਮੈਂਟ ਆਉਂਦੇ ਨੇ ਵੀ ਟਵਾਣਾ ਦੀ ਫੀਡ ਪਾ ਰਹੇ ਹਾਂਗੇ, ਆਪਾਂ ਕਦੇ ਨਹੀਂ ਕਿਹਾ ਵੀ ਕਾਰਗਿਲ ਤੇ ਆਜੋ। ਟਵਾਣਾ ਵੀ ਚੰਗੀ ਆ ਭਰਾਵੋ, ਦੇਖੋ ਆਸ਼ੀਸ਼ ਫੀਡ ਵੀ ਚੰਗੀ ਹੈਗੀ। ਬਾਕੀ ਜਿਹੜਾ ਰਿਜ਼ਲਟ ਆਪਾਂ ਨੂੰ ਆ ਰਿਹਾ ਹੈਗਾ ਹਨਾ, ਮਤਲਬ ਕਿਸੇ ਵੀ ਫੀਡ ਦਾ, ਤੁਸੀਂ ਉਹਨੂੰ ਕੰਟੀਨਿਊ ਰੱਖੋ, ਕਿਉਂਕਿ ਦੇਖੋ ਵੀਰੋ, ਆਪਾਂ ਕਾਰਗਿਲ ਪਾ ਰਹੇ ਹਾਂਗੇ ਆਪਣਾ, ਤੁਸੀਂ ਸਾਹਮਣੇ ਦੇਖ ਸਕਦੇ ਹੋਗੇ ਰਿਜ਼ਲਟ ਕਿੱਦਾਂ ਦਾ ਹੈਗਾ। ਚਮਕ ਵੀ ਤੁਸੀਂ ਦੇਖੋ, ਬਾਕੀ ਗਰੋਥ ਵੀ ਦੇਖੋ। ਤਾਂ ਕਰਕੇ ਆਪਣਾ ਮਕਸਦ ਇਹ ਆ ਵੀ ਆਪਾਂ ਤੁਹਾਨੂੰ ਸਹੀ ਚੀਜ਼ ਦੱਸੀਏ ਜੀ, ਇਹ ਚੀਜ਼ ਦਾ ਰਿਜ਼ਲਟ ਆ ਰਿਹਾ ਹੈਗਾ।
ਤੇ ਬਾਕੀ ਭਰਾਵੋ, ਵੈਸੇ ਵੀ ਦੇਖੋ ਬ੍ਰਾਂਡ ਆ ਕਾਰਗਿਲ ਤੇ ਪੂਰੀ ਉਹਨਾਂ ਦੀ ਨਿਊਟ੍ਰੀਸ਼ਨ ਵੈਲਿਊ ਬਹੁਤ ਸਹੀ ਤਰੀਕੇ ਨਾਲ ਕਰਕੇ ਪਾਈ ਹੁੰਦੀ ਹੈਗੀ ਤੇ ਰਿਜ਼ਲਟ ਭਰਾਵੋ ਬਹੁਤ ਵਧੀਆ ਆਉਂਦਾ ਜੇ ਆਪਾਂ ਸਹੀ ਫੀਡ ਤੇ ਬਾਕੀ ਗ੍ਰੀਨ ਫੋਡਰ, ਹਰਾ ਚਾਰਾ, ਸੈਲ, ਜੇ ਚੀਜ਼ਾਂ ਨੂੰ ਬੈਲੈਂਸ ਕਰਕੇ ਦਵਾਂਗੇ ਜੀ ਆਪਾਂ। ਤੇ ਵੀਰੋ, ਹੁਣ ਆਪਾਂ ਜਿਹੜੇ ਆਪਣੇ ਕਾਫ ਤੇ ਹੀਫਰਾਂ ਨੇਗੀਆਂ ਵੀ ਉਹਨਾਂ ਨੂੰ ਆਪਾਂ ਅਚਾਰ ਕਿੰਨਾ ਕੁ ਦਿੰਨੇ ਆਗੇ ਤੇ ਜਿਹੜੀ ਫੀਡ ਹੈਗੀ ਉਹ ਕਿੰਨੀ ਦਿੰਨੇ ਆਗੇ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆਗੇ। ਤੇ ਵੀਰੋ, ਇਹ ਜਿਹੜੇ ਅਚਾਰ ਜਾ ਰਿਹਾ, ਇਹ ਸੰਭੂ ਕੈ ਕਿੰਨਿਆਂ ਨੂੰ ਜਾ ਰਿਹਾ ਹੈਗਾ ਇਹ?
ये लगभग होगा।
ਉਹ ਜਿਹੜੇ ਛੋਟੇ ਬੱਚੇ ਨੇ ਸਾਰਿਆਂ ਦੀ ਆ ਉਹਨਾਂ ਵਾਸਤੇ ਇਹ?
हाँ, तीस किलो होगा लगभग।
ਠੀਕ ਆ, ਠੀਕ ਆ। ਤੇ ਬਾਕੀ ਵੀਰੋ, ਇਹਨਾਂ ਨੇ ਨਾ ਇੱਕ ਵਾਰੀ ਦੇਖੋ ਆਪਣੇ ਕੰਡੇ ਤੇ ਜੋਖ ਰੱਖਿਆ ਹੈਗਾ, ਅਹ ਖਾਸ ਕਰਕੇ ਇਹਨਾਂ ਦਾ ਆਪਾਂ ਜ਼ਰੂਰ ਜੋਖ ਲੈਂਦੇ ਆਗੇ ਵਜਨ ਅਚਾਰ ਦਾ ਵੀ ਕਿੰਨਾ ਕੁ ਜਾਂਦਾ, ਕਿਉਂਕਿ ਜੇ ਜ਼ਿਆਦਾ ਵੀ ਅਚਾਰ ਦਵਾਂਗੇ ਨਾ ਆਪਾਂ, ਉਹ ਵੀ ਅਹ ਮਤਲਬ ਫੈਟੀ ਕਰਦਾ ਥੋੜਾ ਜਿਹਾ ਕਾਫ ਬੱਚਿਆਂ ਨੂੰ। ਵੱਡੀਆਂ ਹੀਫਰਾਂ ਨੇਗੀਆਂ ਜਿਹੜੀਆਂ, ਉਹ ਜੇ ਵੱਧ ਖਾ ਲੈਣਗੀਆਂ, ਦੇਖੋ ਉਹਨਾਂ ਦਾ ਕੋਈ ਚੱਕਰ ਨਹੀਂ ਹੈਗਾ। ਤਾਂ ਕਰਕੇ ਥੋੜਾ ਜਿਹਾ ਜੋਖਿਆ ਹੁੰਦਾ ਹੈਗਾ ਇਹ ਆਪਣਾ। ਹੁਣ ਇਹ ਉਧਰ ਹੀਫਰਾਂ ਨੂੰ ਦੇਣ ਜਾ ਰਿਹਾ ਭਰਾਵੋ। ਇਹਨਾਂ ਦਾ ਨਾ ਹਿਸਾਬ ਲਾਇਆ ਹੋਇਆ ਹੈਗਾ ਵੀ ਇੰਨਾ ਕੁ ਆਪਣੇ ਦੇਣਾਗਾ। ਇੱਕ ਵਾਰੀ ਇਹਨਾਂ ਨੇ ਜੋਖ ਲਿਆ ਸੀਗਾ। ਬਾਕੀ ਫਿਰ ਇਹ ਥੋੜਾ ਜਿਹਾ ਆਪਦੇ ਹਿਸਾਬ ਨਾਲ ਵੀ ਪਾ ਦਿੰਦੇ ਨੇ ਵੀ ਜਿਵੇਂ ਮੰਨ ਕੇ ਚਲੋ ਇਹਨਾਂ ਨੂੰ ਲੱਗਦਾਗਾ ਵੀ ਯਾਰ ਇੱਧਰ ਥੋੜੇ ਜਿਹੇ ਜ਼ਿਆਦਾ ਖਾ ਰਹੇ ਨੇਗੇ, ਵੀ ਥੋੜੇ ਜਿਹੇ ਭੁੱਖੇ ਰਹਿੰਦੇ ਨੇਗੇ, ਉਹਦੇ ਹਿਸਾਬ ਨਾਲ ਥੋੜਾ ਜਿਹਾ ਉਹ ਸਾਈਡ ਤੇ ਇਹ ਆਪਦਾ ਸੈਟਿੰਗ ਕਰ ਲੈਂਦੇ ਨੇਗੇ। ਤੇ ਬਾਕੀ ਭਰਾਵੋ, ਇੱਧਰ ਇਹਨਾਂ ਨੇ ਸਾਇਲਜ ਪਾਤਾ ਇਹਨਾਂ ਨੂੰ, ਹੀਫਰਾਂ ਨੂੰ, ਤੇ ਇਸ ਤੋਂ ਬਾਅਦ ਆਪਾਂ ਫੀਡਿੰਗ ਵੀ ਕਰਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਵੀਰੋ, ਜਿਹੜੇ ਕੱਖ ਨੇਗੇ ਉਹ ਆਪਾਂ ਨੇ ਪਾਤੇ ਖੁਰਲੀ ਦੇ ਵਿੱਚ। ਹੁਣ ਨਾ ਆਪਾਂ ਡੈਰੀ ਪ੍ਰੋਟੀਨ ਪਾਵਾਂਗੇ। ਆ ਸੰਤਾਲੀ ਨੰਬਰ ਤੋਂ ਲੈ ਕੇ ਇੱਕ, ਦੋ, ਤਿੰਨ, ਚਾਰ, ਚਾਰ ਤੇ ਦੋ, ਛੇ ਉਹ ਨੇ ਭਰਾਵੋ ਜਿਹਨਾਂ ਨੂੰ ਆਪਾਂ ਡੈਰੀ ਪ੍ਰੋਟੀਨ ਦਵਾਂਗੇ। ਛੇ ਮਤਲਬ ਆਪਣੇ ਛੇ ਕਿਲੋ ਲਿਆਵਾਂਗੇ ਆਪਾਂ ਡੈਰੀ ਪ੍ਰੋਟੀਨ। ਤੇ ਆਹ ਸੀ ਵੀਰੋ ਡੈਰੀ ਪ੍ਰੋਟੀਨ, ਇਹ ਆਪਣੀ ਹੈਗੀ ਆ, ਤੁਹਾਨੂੰ ਪਤਾ ਹੀ ਹੈਗਾ ਵੀ ਦੋ ਕਿਲੋ ਦੀ, ਦੋ, ਚਾਰ, ਚਲੋ ਆਹ ਲੈ ਚੱਲਦਾ ਮੈਂ, ਕੋਈ ਗੱਲ ਲਿਆ ਸਾਨੂੰ। ਤੇ ਦੋ ਕਿਲੋ ਇਹ ਭਰਾਵੋ, ਇਹ ਮਤਲਬ ਆਪਾਂ ਨਾ ਦੋ ਕਿਲੋ ਦਿੰਦੇ ਆਂਗੇ ਡੈਰੀ ਪ੍ਰੋਟੀਨ ਨਾਲ। ਉਹ ਤਾਂ ਦੇ ਰਹੇ ਆਂਗੇ ਵੀ ਜਿਹੜੀ ਗਰਮੀ ਆਹ ਲੰਘਦੇ ਲੰਘਦੇ ਨਾ ਹੋ ਜਾਣ ਤਿਆਰ ਇਹ, ਵੀ ਆਪਾਂ ਮੂਹਰੇ ਸਰਦੀ ਦੇ ਵਿੱਚ ਇਹਨਾਂ ਦੇ ਟੀਕਾ ਭਰਾ ਦਈਏ। ਆ ਜਾ ਵੀਰੇ। ਇਹ ਸੰਭੂ ਚਾਰਾਂ ਮੂਰੇ ਆਹ ਉਰਾਂ ਵਾਲੀਆਂ ਦੋ ਮੂਰੇ ਪਾ ਦੇ ਥੋੜਾ ਜਿਹਾ। ਤੇ ਜਿਹੜੀਆਂ ਭਰਾਵੋ ਆਪਣੀਆਂ ਵੱਡੀਆਂ ਨੇਗੀਆਂ, ਉਹਨਾਂ ਨੂੰ ਆਪਾਂ ਹੀਫਰ ਡਰਾਈ ਦੇਵਾਂਗੇ। ਲੈ। ਦੋ ਆ ਹੀ ਲਿਆ। ਤੇ ਵੀਰੋ, ਹੈਗੀ ਆ ਹੀਫਰ ਡਰਾਈ ਤੇ ਇਹ ਆਪਾਂ ਦਵਾਂਗੇ ਜਿਹੜੀਆਂ ਆਪਣੀਆਂ ਵੱਡੀਆਂ ਨੇ। ਜਦੋਂ ਮਤਲਬ ਲਗਭਗ ਤੁਸੀਂ ਮੰਨੋ ਵੀ ਤਿੰਨ ਕੁਆਂਟਲ ਦਾ ਨਾ ਹੋ ਜੇ ਆਹ ਆਪਣੀਆਂ ਹੀਫਰਾਂ, ਫਿਰ ਤੁਸੀਂ ਡੈਰੀ ਪ੍ਰੋਟੀਨ ਪਾਉਣ ਦੀ ਲੋੜ ਨਹੀਂ, ਮਤਲਬ ਬੰਦ ਕਰ ਸਕਦੇ ਹੋਗੇ, ਖਰਚਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੇ ਉਦੋਂ ਪਹਿਲਾਂ ਜ਼ਰੂਰ ਧਿਆਨ ਦਿਵੋ। ਤੇ ਆਹ ਦੇਖੋ ਵੀਰੋ, ਆਪਾਂ ਇਹਨਾਂ ਨੂੰ ਪਾ ਦਾਂਗੇ। ਲੈ ਸਮਝ ਉਹਨੂੰ ਉਰਾਂ ਲਈ ਵੱਛੀ ਨੂੰ ਥੋੜਾ ਜਿਹਾ, ਉਹਨੂੰ ਨਾ ਉਰੇ ਉਹਦਾ ਸੰਗਲ ਉਰੇ ਕਰੋ ਥੋੜਾ ਜਿਹਾ, ਉਰੇ ਬੰਨ ਦਿਆ ਕਰੋ।
उधरे बना करके आ गया।
ਹਾਂ ਹਾਂ, ਲਿਆ ਜਾ ਵੀ। ਤੇ ਬਾਕੀ ਵੀਰੋ, ਆਪਣੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰਿਓ ਤੇ ਆਪਾਂ ਵੀਰੋ ਮਿਲਾਂਗੇ ਕੋਈ ਹੋਰ ਨਵੀਂ ਵੀਡੀਓ, ਹੋਰ ਨਵੀਂ ਇਨਫੋਰਮੇਸ਼ਨ ਦੇ ਨਾਲ। ਉਦੋਂ ਤੱਕ ਲਈ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।